ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਸਾਰ ਦੇ ਅੰਦਰ ਬਿਰਤਾਂਤ ਦੀ ਲੜਾਈ ਹੈ ਜੀ। ਘਟਨਾ ਨੂੰ ਕਿੰਨਾ ਸ਼ਬਦਾਂ ਦੇ ਨਾਲ ਤੇ ਕਿਵੇਂ ਪੇਸ਼ ਕੀਤਾ ਜਾਂਦਾ ਹੈ, ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਤੇ ਕਿਤੇ ਨਾ ਕਿਤੇ ਇਹ ਸਾਡੀ ਤਰਾਸਦੀ ਰਹੀ ਹੈ ਕਿ ਅਸੀਂ ਭਾਵੁਕ ਬਹੁਤੇ ਹਾਂ, ਬਹੁਤ ਛੇਤੀ ਜੋਸ਼ ਵਿੱਚ ਵੀ ਆਉਂਦੇ ਹਾਂ, ਪਰ ਜਿਹੜੀ ਇਹ ਬਿਰਤਾਂਤ ਦੀ ਲੜਾਈ ਹੈ ਨਾ, ਅਸੀਂ ਉਹਨੂੰ ਨਿੱਠ ਕੇ ਲੜ ਨਹੀਂ ਪਾ ਰਹੇ ਕਿ ਜੀ ਸਾਡੀ ਸਮੂਹਿਕ ਚੇਤਨਤਾ ਇੱਕੋ ਜਿਹੀ ਨਹੀਂ ਬਣ ਪਾ ਰਹੀਗੀ ਕੁਝ ਘਟਨਾਵਾਂ ਦੀ ਵਿਆਖਿਆ ਦੇ ਸੰਬੰਧ ਦੇ ਅੰਦਰ ਜਾਂ ਉਹਨਾਂ ਨੂੰ ਕਿਸ ਸ਼ਬਦ ਦੇ ਨਾਲ ਸੰਬੋਧਨ ਕਰਨਾ ਹੈ ਜੀ। ਹੁਣ ਨਵੰਬਰ ਦਾ ਮਹੀਨਾ ਆਉਣ ਵਾਲਾ ਹੈ ਤੇ ਸਾਨੂੰ ਸਭ ਨੂੰ ਪਤਾ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਭਾਰਤ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਬੀਬੀ ਇੰਦਰਾ ਗਾਂਧੀ, ਉਹਨੂੰ ਉਹਦੀ ਕੀਤੀ ਦੀ ਸਜ਼ਾ ਮਿਲੀ ਤੇ ਉਸ ਤੋਂ ਬਾਅਦ ਪੂਰੇ ਭਾਰਤ ਦੇ ਅੰਦਰ ਸਿੱਖਾਂ ਦੇ ਵਿਰੁੱਧ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਜਿਹੜਾ ਨਸਲਘਾਤ ਹੋਇਆ ਹੈ, ਉਹਨੂੰ ਸਟੇਟ ਨੇ ਸਿੱਖ ਵਿਰੋਧੀ ਦੰਗੇ ਜਾਂ ਉੱਨੀ ਸੌ ਚੁਰਾਸੀ ਦੇ ਦੰਗੇ ਬਿਰਤਾਂਤ ਹੇਠ ਲੋਕਾਂ ਦੇ ਸਨਮੁਖ ਰੱਖਿਆ। ਸਾਡੇ ਵੀ ਬਹੁਤੇ ਸਿੱਖ ਭੈਣ ਭਰਾ ਇਹਨਾਂ ਸ਼ਬਦਾਂ ਦੀ ਹੀ ਵਰਤੋਂ ਕਰਦੇ ਆ ਕਿ ਜੀ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਹੋਏ ਸੀਗੇ। ਦੰਗਾ ਹਮੇਸ਼ਾ ਦੋ ਮਜ਼ਹਬਾਂ ਦੇ ਵਿਚਕਾਰ ਹੁੰਦਾ ਹੈ, ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਟਸਲ ਚੱਲ ਰਹੀ ਹੋਵੇ ਤੇ ਉਹਦੇ ਵਿੱਚ ਦੋਨੇ ਹੀ ਬਰਾਬਰ ਦੇ ਦੋਸ਼ੀ ਹੁੰਦੇ ਆ ਜੀ। ਪਰ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ ਦੇ ਮਹੀਨੇ ਸਿੱਖਾਂ ਨਾਲ ਵਾਪਰਿਆ, ਉਹਦੇ ਵਿੱਚ ਸਿੱਖ ਤੇ ਇੱਕ ਮਜ਼ਲੂਮ ਧਿਰ ਹੈ, ਉਹਨਾਂ ਨੂੰ ਤੇ ਪਤਾ ਹੀ ਨਹੀਂ ਸੀਗਾ ਕਿ ਉਹਨਾਂ ਦੇ ਨਾਲ ਵਾਪਰ ਕੀ ਜਾਏਗਾ ਜੀ। ਇੱਕ ਪੂਰੀ ਗਿਣੀ ਮੱਥੀ ਸਾਜ਼ਿਸ਼ ਦੇ ਅਧੀਨ, ਜਿਹਦੇ ਪਿੱਛੇ ਸਟੇਟ ਖਲੋਤੀ ਸੀ, ਸਰਕਾਰੀ ਤੰਤਰ ਖਲੋਤਾ ਹੋਇਆ ਸੀਗਾ ਜੇ। ਜਦੋਂ ਜੁਡੀਸ਼ਰੀ ਅੱਖਾਂ ਮੀਟ ਕੇ ਬੈਠੀ ਹੋਈ ਸੀਗੀ ਜੇ, ਤੇ ਉਦੋਂ ਕੁਛ ਲੋਕ ਜਿਹੜੇ ਨਿਮਨ ਵਰਗ ਦੇ ਵਿੱਚੋਂ ਸਨ ਜੇ, ਉਹਨਾਂ ਨੂੰ ਉਕਸਾ ਕੇ, ਉਹਨਾਂ ਨੂੰ ਥੋੜ੍ਹਾ ਬਹੁਤਾ ਧਨ ਦੌਲਤ ਦੇ ਕੇ, ਨਸ਼ਾ ਪੱਤਾ ਦੇ ਕੇ ਤੇ ਸਿੱਖਾਂ ਦੇ ਘਰਾਂ ਦੀਆਂ ਵੋਟਰ ਲਿਸਟਾਂ ਲੈ ਕੇ ਬਕਾਇਦਾ ਨਿਸ਼ਾਨਦੇਹੀ ਕਰਕੇ ਤੇ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਪੂਰੇ ਭਾਰਤ ਦੇ ਵਿੱਚ ਇਹ ਹਮਲੇ ਹੋਏ ਨੇ ਜੇ, ਤੇ ਬੇਅੰਤ ਜਿਹੜੇ ਸਿੱਖ ਸਨ ਉਹ ਇਹਦੇ ਅੰਦਰ ਮਾਰੇ ਗਏ। ਉਹਦੇ 'ਚ ਬਜ਼ੁਰਗ ਵੀ ਸਨ, ਨੌਜਵਾਨ ਵੀ ਸਨ, ਬੱਚੇ ਵੀ ਸਨ ਜੇ, ਕੋਈ ਲਿਹਾਜ਼ ਨਹੀਂ ਕੀਤਾ ਗਿਆ। ਫਿਰ ਸਿੱਖ ਬੱਚੀਆਂ ਦੇ ਨਾਲ ਬਲਾਤਕਾਰ ਵਰਗੀਆਂ ਘਟਨਾਵਾਂ ਵਾਪਰੀਆਂ। ਬੜੀਆਂ ਸਿੱਖ ਬੱਚੀਆਂ ਘਰਾਂ ਦੇ ਵਿੱਚੋਂ ਚੁੱਕ ਕੇ ਲੈ ਗਏ, ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਨਿਕਲ ਸਕੀਗੀ। ਸੋ ਇਸ ਕਰਕੇ ਇਹਨੂੰ ਦੰਗੇ ਕਹਿਣਾ ਇਹ ਗਲਤ ਗੱਲ ਹੈ। ਇਹ ਬਿਲਕੁਲ ਗਲਤ ਵਿਆਖਿਆ ਨੂੰ ਸਿਰਜਣ ਦੀ ਖੇਡ ਹੈ ਜੀ। ਇਹ ਦੰਗੇ ਨਹੀਂ ਸਨ ਜੇ, ਇਹ ਨਸਲਕੁਸ਼ੀ ਸੀ, ਇਹ ਨਸਲ ਘਾਤ ਸੀ। ਇਹ ਯੋਜਨਾਬੱਧ ਤਰੀਕੇ ਨਾਲ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਇੱਕ ਸਾਜ਼ਿਸ਼ ਸੀਗੀ ਜੇ, ਇੱਕ ਜੈਨੋਸਾਈਡ ਸੀਗਾ ਜੇ। ਇਹ ਸਾਨੂੰ ਸਮਝਣਾ ਚਾਹੀਦਾ ਹੈ। ਸੋ ਇਸ ਕਰਕੇ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੀ ਸਮੂਹਿਕ ਚੇਤਨਤਾ ਸਮੁੱਚੇ ਪੰਥ ਦੀ ਇਹ ਬਣੇ ਤੇ ਅਸੀਂ ਇਸ ਗੱਲ ਨੂੰ ਬਕਾਇਦਾ ਮੰਨੀਏ। ਈਵਨ ਹੋ ਸਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਿੱਖਾਂ ਦੀਆਂ ਨੁਮਾਇੰਦਾ ਜਥੇਬੰਦੀਆਂ ਦੇ ਵੱਲੋਂ ਵੀ ਇਸ ਚੀਜ਼ ਨੂੰ ਪ੍ਰਚਾਰਿਆ ਪ੍ਰਸਾਰਿਆ ਜਾਵੇ, ਹੁਕਮ ਆਵੇ ਕਿ ਭਾਈ ਕਿਸੇ ਨੇ ਵੀ ਇਹਨਾਂ ਨੂੰ ਦੰਗੇ ਸ਼ਬਦ ਨਾਲ ਸੰਬੋਧਨ ਨਹੀਂ ਕਰਨਾ, ਇਹ ਸਿੱਖਾਂ ਦੀ ਨਸਲਕੁਸ਼ੀ ਸੀਗੀ ਜੇ। ਤੇ ਜਦੋਂ ਨਸਲਕੁਸ਼ੀ ਸ਼ਬਦ ਦੀ ਵਰਤੋਂ ਕਰਾਂਗੇ ਨਾ, ਤੇ ਫਿਰ ਸਾਰਾ ਜਿਹੜਾ ਬਿਰਤਾਂਤ ਹੈ ਨਾ, ਉਹ ਤੁਸੀਂ ਦੇਖੋਗੇ ਬਦਲ ਜਾਏਗਾ, ਫਿਰ ਲੋਕਾਂ ਦੇ ਸਾਹਮਣੇ ਅਸਲੀਅਤ ਜਾਏਗੀ ਜੇ। ਤੇ ਇਹ ਨਹੀਂ ਵੀ ਅਸੀਂ ਕੋਈ ਝੂਠ ਬੋਲ ਰਹੇ ਹਾਂ, ਇਹ ਇਹ ਸੱਚ ਹੈ। ਜੋ ਅਸੀਂ ਪੀੜਾ, ਜੋ ਅਸੀਂ ਦਰਦ ਹੰਢਾਇਆ ਹੈ ਜੇ, ਤੇ ਉਹਦੇ ਉੱਤੇ ਉਸ ਵਕਤ ਦੀਆਂ ਕਿੰਨੀਆਂ ਰਿਪੋਰਟਾਂ ਛਪੀਆਂ ਹੋਈਆਂ ਨੇ। ਅੱਜ ਵੀ ਕੁਝ ਨੌਜਵਾਨ ਨੇ ਕੰਮ ਕਰ ਰਹੇ ਆ, ਉਹ ਕਿਤਾਬਾਂ ਲੈ ਕੇ ਆ ਰਹੇ ਆ, ਜਿਨ੍ਹਾਂ ਨੂੰ ਪੜ੍ਹ ਕੇ ਪਤਾ ਲੱਗ ਰਿਹਾ ਹੈ ਕਿ ਭਾਰਤ ਦੇ ਵਿੱਚ ਕਿੱਥੇ ਕਿੱਥੇ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ, ਜਿੱਥੇ ਸਿੱਖਾਂ ਦਾ ਖੂਨ ਡੋਲ੍ਹਿਆ ਗਿਆ, ਗੁਰੂ ਘਰਾਂ ਦੀ ਬੇਅਦਬੀ ਕੀਤੀ ਗਈ। ਇਹੋ ਜਿਹੀਆਂ ਥਾਵਾਂ ਹੈਗੀਆਂ ਨੇ ਜਿੱਥੇ ਗੁਰੂ ਘਰ ਢਹਿਣ ਤੋਂ ਬਾਅਦ, ਢਹਿਣ ਤੋਂ ਨਹੀਂ ਢਾਉਣ ਤੋਂ ਬਾਅਦ ਮੁੜ ਉਸਰੇ ਹੀ ਨਹੀਂ ਗਏ ਜੇ। ਸੋ ਬਹੁਤ ਵੱਡੀ ਘਟਨਾ ਹੈਗੀ ਹੈ, ਇਹਨੂੰ ਇੰਨਾ ਈਜ਼ੀ ਨਹੀਂ ਲੈਣਾ ਚਾਹੀਦਾਗਾ। ਇਹਨੂੰ ਸਿੱਖ ਵਿਰੋਧੀ ਦੰਗੇ ਜਾਂ ਇਕੱਲਾ ਦੰਗੇ ਸ਼ਬਦ ਵਰਤ ਕੇ ਉੱਨੀ ਸੌ ਚੁਰਾਸੀ ਦੇ ਅਸੀਂ ਇਸ ਘਟਨਾ ਦੀ ਗਲਤ ਵਿਆਖਿਆ ਨਾ ਹੋਣ ਦਈਏ। ਬਹੁਤ ਜ਼ਰੂਰੀ ਹੈ ਸਾਡੀ ਸਾਰੇ ਸਿੱਖਾਂ ਦੀ ਸਮੂਹਿਕ ਚੇਤਨਤਾ ਹੈ ਜਿਹੜੀ ਉਹ ਇੱਕ ਹੋਵੇ ਤੇ ਅਸੀਂ ਸਾਰੇ ਇਸ ਗੱਲ ਨੂੰ ਮੰਨੀਏ ਕਿ ਉੱਨੀ ਸੌ ਚੁਰਾਸੀ ਦੇ ਅੰਦਰ ਨਵੰਬਰ ਦੇ ਪਹਿਲੇ ਤਿੰਨ ਦਿਨ ਹੈ ਜਿਹੜਾ ਉਹ ਰੱਜ ਕੇ ਸਿੱਖਾਂ ਦਾ ਨਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਸਟੇਟ, ਜੁਡੀਸ਼ਰੀ ਹਰ ਪੱਖ ਤੋਂ ਜ਼ਿੰਮੇਵਾਰ ਸੀਗੀ ਜੀ। ਇਹ ਮੁਕਤ ਨਹੀਂ ਹੋ ਸਕਦੀ ਗੀ। ਤੇ ਅੱਜ ਦੀ ਵੀ ਜਿਹੜੀ ਸਟੇਟ ਨੂੰ ਰਨ ਕਰ ਰਹੀ ਹੈ, ਉਹ ਲੋਕਾਂ ਦਾ ਵੀ ਹੱਥ ਸੀਗਾ ਜੀ। ਕੋਈ ਬਚ ਨਹੀਂ ਸਕਦਾਗਾ, ਸਭ ਦੇ ਹੱਥ ਖੂਨ ਦੇ ਵਿੱਚ ਲਿਬੜੇ ਹੋਏ ਨੇਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।